ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੀ, ਪਲੱਸ ਅਗਲੇ ਪੰਜ ਦਿਨਾਂ ਦੀ, ਯਾਨੀ ਕਿ ਛੇ ਸੱਤ ਜੁਲਾਈ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਔਰ ਮੀਂਹਾਂ ਦੇ ਆਸਾਰ ਕਿੰਨੇ ਕੁ ਹੋਣਗੇ ਔਰ ਮੌਸਮ ਵਿਭਾਗ ਦੀ ਤਾਜ਼ਾ ਰਿਪੋਰਟ ਕੀ ਕਹਿੰਦੀ ਹੈ, ਸਾਰਾ ਕੁਝ ਤੁਹਾਨੂੰ ਦੱਸਾਂਗੇ। ਇਸ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੇ ਲਾਈਵ ਸੈਟਲਾਈਟ ਤਸਵੀਰਾਂ ਤੇ ਤੁਹਾਨੂੰ ਲੈ ਕੇ ਚੱਲਦੇ ਹਾਂ, ਜੋ ਕਿ ਤੁਹਾਡੀ ਸਕਰੀਨ ਤੇ ਆ। ਜੇਕਰ ਗੱਲ ਪੰਜਾਬ ਦੀ ਕਰਦੇ ਹਾਂ, ਪੰਜਾਬ ਦੇ ਕੁਛ ਮਾਝਾ ਖੇਤਰ ਤੇ ਦੁਆਬਾ ਖੇਤਰ ਦੇ ਵਿੱਚ ਇਸ ਵੇਲੇ ਬੱਦਲਵਾਈ ਜਾਰੀ ਹੈ। ਜਿਹੜਾ ਆਪਾਂ ਕਹਿ ਸਕਦੇ ਹਾਂ ਤਕੜਾ ਬੱਦਲ, ਤਕੜਾ ਜਿਹੜਾ monsoon ਦਾ ਬੱਦਲ ਬਣਿਆ ਹੋਇਆ, ਉਹ ਇਸ ਵੇਲੇ ਜਿਹੜੇ ਆ ਜੰਮੂ ਦੇ ਉੱਪਰਲੇ ਭਾਗ ਜਾਂ ਕਹਿ ਲਈਏ ਕਿ ਲਹਿੰਦੇ ਵਾਲੇ ਪਾਸੇ ਜਿਹੜਾ ਬਣਿਆ ਹੋਇਆ ਪਾਕਿਸਤਾਨ ਦੇ ਉੱਤਰੀ ਭਾਗਾਂ ਦੇ ਵਿੱਚ। ਸੋ ਇਹਦੇ ਸਦਕਾ ਜੰਮੂ ਦੇ ਪਹਾੜਾਂ ਦੇ ਵਿੱਚ ਔਰ ਹੇਠਲੇ ਮੈਦਾਨੀ ਖੇਤਰਾਂ ਦੇ ਵਿੱਚ ਤਾਂ ਕਾਰਵਾਈਆਂ ਹੋ ਸਕਦੀਆਂ ਨੇ, ਪਰ ਪੰਜਾਬ ਦੇ ਵਿੱਚ ਕਾਰਵਾਈਆਂ ਮੀਂਹਾਂ ਦੀਆਂ ਹੋਣ ਦੇ ਆਸਾਰ ਘੱਟ ਨੇ। ਹੋ ਸਕਦਾ ਕਿਤੇ ਹਲਕੀ ਬੂੰਦਾਬਾਂਦੀ, ਹਲਕੇ ਮੀਂਹ ਦਰਜ ਹੋ ਜਾਣ, ਉਹ ਵੀ ਮਾਝੇ ਦੇ ਕੁਝ ਖੇਤਰਾਂ ਦੇ ਵਿੱਚ ਅਤੇ ਦੁਆਬੇ ਦੇ ਕੁਝ ਖੇਤਰਾਂ ਦੇ ਵਿੱਚ। ਸੋ ਜੇਕਰ ਆਪਾਂ ਟੈਂਪਰੇਚਰ ਵਾਲੇ ਪੱਖੋਂ ਦੇਖਦੇ ਹਾਂ, ਜਿੱਥੇ ਟੈਂਪਰੇਚਰ ਚਾਲੀਆਂ ਬਿਆਲੀਆਂ ਨੂੰ ਜਾ ਰਹੇ ਸੀ, ਉਹਨਾਂ ਦੇ ਵਿੱਚ ਹੁਣ ਗਿਰਾਵਟ ਆਈ ਆ ਬੀਤੇ ਚੌਵੀ ਘੰਟਿਆਂ ਦੇ ਵਿੱਚ, ਅਤੇ ਟੈਂਪਰੇਚਰ ਆ ਜਿਹੜੇ ਉਹ ਪੈਂਤੀ, ਛੱਤੀ, ਤੇਤੀ, ਚੌਂਤੀ ਇਹਦੇ ਆਸ-ਪਾਸ ਮੈਕਸੀਮਮ ਚੱਲਦੇ ਪਏ ਨੇ ਪੰਜਾਬ ਦੇ ਵਿੱਚ ਅਤੇ ਹਰਿਆਣੇ ਦੇ ਵਿੱਚ। ਅਤੇ ਰਾਤਾਂ ਦਾ ਵੀ ਇਹੀ ਹਾਲ ਹੈ ਜੀ। ਰਾਤਾਂ ਜਿੱਥੇ ਤਪ ਰਹੀਆਂ ਸੀ, ਸਤਾਈ ਅਠਾਈ ਦੇ ਟੈਂਪਰੇਚਰ ਗਏ ਹੋਏ ਸੀ, ਉਹ ਹੁਣ ਹੇਠਾਂ ਉਤਰ ਰਹੇ ਨੇ ਅਤੇ ਬਾਈ, ਤੇਈ, ਚੌਵੀ ਦੇ ਆਸ-ਪਾਸ ਮੈਕਸੀਮਮ ਟੈਂਪਰੇਚਰ ਰਾਤਾਂ ਦੇ ਵੀ ਚੱਲਦੇ ਹੋਏ ਨੇ। ਜੇਕਰ ਆਉਂਦੇ ਦਿਨਾਂ ਦੀ ਗੱਲ ਕਰਦੇ ਹਾਂ ਜੀ, ਜੋ ਤਾਜ਼ਾ ਅੰਕੜੇ ਜਾਰੀ ਕੀਤੇ ਨੇ ਅੱਜ ਮੌਸਮ ਵਿਭਾਗ ਨੇ, ਸਕਰੀਨ ਦੇ ਉੱਤੇ ਦੇਖ ਸਕਦੇ ਹਾਂ। ਦੋ ਜੁਲਾਈ ਨੂੰ ਕਿਤੇ ਨਾ ਕਿਤੇ ਗਰਜ ਲਿਸ਼ਕ ਦੇ ਨਾਲ ਮੀਂਹ ਦੇ ਅਲਰਟ ਨੇ। ਤਿੰਨ ਚਾਰ ਤਰੀਕ ਨੂੰ ਕਾਰਵਾਈਆਂ ਘਟਣਗੀਆਂ ਮੀਂਹਾਂ ਦੀਆਂ। ਉਸ ਤੋਂ ਬਾਅਦ ਪੰਜ, ਛੇ, ਸੱਤ ਤਰੀਕ ਨੂੰ ਫਿਰ ਤੋਂ ਵੱਡੇ ਪੱਧਰ 'ਤੇ ਮੀਂਹ ਜਿਹੜੇ ਐਕਟਿਵ ਹੋ ਸਕਦੇ ਨੇ, ਮਨ ਯਾਨੀ ਕਿ monsoon ਹੈ ਫਿਰ ਤੋਂ ਐਕਟੀਵੇਟ ਹੋ ਸਕਦਾ, ਜਿਹਦੇ ਨਾਲ ਪੰਜ, ਛੇ, ਸੱਤ, ਅੱਠ, ਨੌ ਇਹਨਾਂ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਵੱਡੇ ਲੈਵਲ 'ਤੇ ਜਿਹੜੇ ਮੀਂਹ ਦਰਜ ਹੋ ਸਕਦੇ ਨੇ, ਵੱਡੇ ਪੱਧਰ 'ਤੇ ਅਤੇ ਵੱਡੇ ਏਰੀਆ ਨੂੰ ਕਵਰ ਕਰਨਗੇ, ਜਿਵੇਂ ਕਿ ਮਾਝਾ, ਦੁਆਬਾ, ਮਾਲਵਾ ਇੱਕ ਵਾਰ ਫਿਰ ਤੋਂ ਤਗੜੇ ਮੀਂਹਾਂ ਨਾਲ ਕਵਰ ਹੋਣਗੇ। ਸੋ ਇਹ ਸਿਲਸਿਲਾ ਚੱਲੇਗਾ ਜੀ ਪੰਜ ਤੋਂ ਬਾਅਦ, ਯਾਨੀ ਕਿ ਛੇ, ਸੱਤ, ਅੱਠ ਜਾਂ ਕਹਿ ਲਈਏ ਪੰਜ ਦੀ ਰਾਤ ਤੋਂ ਮੀਂਹ ਇਹਨਾਂ ਖੇਤਰਾਂ ਦੇ ਵਿੱਚ ਦਸਤਕ ਦੇ ਦੇਣਗੇ। ਅਤੇ ਫਿਲਹਾਲ ਅਗਲੇ ਜਿਹੜੇ ਅਠਤਾਲੀ ਬਹੱਤਰ ਘੰਟੇ ਨੇ, ਥੋੜ੍ਹੀ ਕਮੀ ਮੀਂਹਾਂ ਦੇ ਵਿੱਚ ਆ ਸਕਦੀ ਹੈ, ਅਤੇ ਬਾਕੀ ਜੋ ਵੀ ਤਾਜ਼ਾ ਅਪਡੇਟਸ ਹੋਣਗੀਆਂ ਤੁਹਾਡੇ ਨਾਲ ਲਾਈਵ ਆ ਕੇ ਅਸੀਂ ਤੁਹਾਨੂੰ ਦੱਸਦੇ ਰਹਾਂਗੇ। ਇਜਾਜ਼ਤ ਦਿਓ, ਸ਼ੁਕਰੀਆ।